ਬਟਾਲਾ ਦੇ ਅਕਾਲ ਹਸਪਤਾਲ ਦੇ ਵਿੱਚ ਆਪਰੇਸ਼ਨ ਦੇ ਨਾਲ ਬੱਚਾ ਹੋਣ ਤੋਂ ਬਾਅਦ ਮਹਿਲਾ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਹੰਗਾਮਾ ਕਰ ਦਿੱਤਾ ਹੈ। ਤਾਂ ਬਟਾਲਾ ਦੇ ਵਿੱਚ ਗੁਰਦਾਸਪੁਰ ਰੋਡ ਤੇ ਸਥਿਤ ਇੱਕ ਨਿੱਜੀ ਹਸਪਤਾਲ ਦੇ ਵਿੱਚ ਆਪਰੇਸ਼ਨ ਦੇ ਨਾਲ ਮਹਿਲਾ ਦੇ ਬੱਚਾ ਹੁੰਦਾ ਹੈ, ਪਰ ਮਹਿਲਾ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਤੇ ਅਣਗਹਿਲੀ ਦਾ ਇਲਜ਼ਾਮ ਲਗਾਉਂਦਿਆਂ ਹੋਇਆਂ ਹੰਗਾਮਾ ਕਰ ਦਿੱਤਾ। ਮ੍ਰਿਤਕ ਦੇਹ ਨੂੰ ਗੁਰਦਾਸਪੁਰ ਰੋਡ ਤੇ ਰੱਖ ਕੇ ਪ੍ਰਦਰਸ਼ਨ ਕੀਤਾ ਗਿਆ ਤੇ ਇਨਸਾਫ ਦੀ ਮੰਗ ਕੀਤੀ ਗਈ। ਹਾਲਾਂਕਿ ਹਸਪਤਾਲ ਤੇ ਅਣਗਹਿਲੀ ਦੇ ਇਲਜ਼ਾਮ ਲਗਾਏ ਗਏ ਤਾਂ ਕਿਹਾ ਗਿਆ ਕਿ ਆਪਰੇਸ਼ਨ ਠੀਕ ਹੋਇਆ, ਪਰ ਉਸ ਤੋਂ ਬਾਅਦ ਅਚਾਨਕ ਹੀ ਮਹਿਲਾ ਦੀ ਤਬੀਅਤ ਵਿਗੜਨੀ ਸ਼ੁਰੂ ਹੁੰਦੀ ਹੈ। ਹਾਲਾਤ ਵੇਖਦਿਆਂ ਵੇਖ ਕੇ ਉਸ ਨੂੰ ਦੂਸਰੇ ਹਸਪਤਾਲ ਰੈਫਰ ਕਰ ਦਿੱਤਾ ਗਿਆ, ਪਰ ਦੂਜੇ ਹਸਪਤਾਲ ਜਦ ਪਹੁੰਚੇ ਤਾਂ ਉਸ ਦੀ ਮੌਤ ਹੋ ਗਈ ਸੀ। ਤਾਂ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ। ਉਧਰ ਹਸਪਤਾਲ ਪ੍ਰਸ਼ਾਸਨ ਦਾ ਇਹ ਕਹਿਣਾ ਹੈ ਕਿ ਇੱਥੇ ਆਪਰੇਸ਼ਨ ਬਿਲਕੁਲ ਠੀਕ ਹੋਇਆ, ਤਬੀਅਤ ਜਦ ਵਿਗੜੀ ਹੈ ਤਾਂ ਦੂਜੇ ਹਸਪਤਾਲ ਰੈਫਰ ਕੀਤਾ ਗਿਆ ਸੀ, ਕਿਉਂਕਿ ਅਕਾਲ ਹਸਪਤਾਲ ਦੇ ਵਿੱਚ ਵੈਂਟੀਲੇਟਰ ਦੀ ਸੁਵਿਧਾ ਉਪਲਬਧ ਨਹੀਂ ਹੈ। ਤਾਂ ਮਾਮਲੇ ਨੂੰ ਵੇਖਦਿਆਂ ਹੋਇਆਂ ਜਿੱਥੇ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਬਿਆਨ ਦਰਜ ਕੀਤੇ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਅਗਲੀ ਕਾਰਵਾਈ ਕੀਤੀ ਜਾਵੇਗੀ।
ਬੁੱਧਵਾਰ ਦਸ ਵਜੇ ਅਸੀਂ ਇੱਥੇ ਲੈ ਕੇ ਆਏ ਆ। ਬੁਖਾਰ ਚੜਦਾ ਸੀ ਬੱਚੀ ਨੂੰ। ਬੁਖਾਰ ਇਹਨਾਂ ਥੋੜਾ ਜਿਹਾ ਘੱਟ ਕਰਕੇ ਤੇ ਘੱਟ ਕਰਕੇ ਤੇ ਨਾ ਉਸੇ ਵੇਲੇ ਆਪਰੇਸ਼ਨ ਕਰ ਦਿੱਤਾ। ਆਪਰੇਸ਼ਨ ਕਰਕੇ ਦੋ ਦਿਨ ਹੋ ਗਏ, ਕੁੜੀ ਵਿਲਕਦੀ ਆ, ਥੱਲੇ ਨਹੀਂ ਆਉਣ ਡੇ, ਆਉਣ ਹੀ ਨਹੀਂ ਡਿਆ। ਜੇ ਅੱਜ ਆਏ ਆਏ ਤਾਂ ਪਤਾ ਨਹੀਂ ਕਿਹੜਾ ਟੀਕਾ ਲਾਤਾ, ਉਸੇ ਵੇਲੇ ਕੁੜੀ ਸਾਡੀ ਸੌਰ ਪਰਾਲ ਹੋ ਗਈ ਆ। ਉਸੇ ਵੇਲੇ ਪਤਾ ਨਹੀਂ ਉਹਨੂੰ ਕੀ ਹੋ ਗਿਆ ਮੇਰੀ ਬੱਚੀ ਨੂੰ।
ਤੁਹਾਡੀ ਕੀ ਲੱਗਦੀ ਸੀ?
ਮੰਜੀ ਮੇਰੀ ਨੂੰਹ ਹੀ ਤੇ ਉਹ ਚੌਵੀ ਸਾਲ ਦੀ ਸੀ।
ਕਿੰਨੀ ਉਮਰ ਸੀ ਇਹਦੀ? ਨਾਂ ਕੀ ਇਹਦਾ?
ਰਾ- ਰਾਜੀ।
ਕਾਹਦਾ ਆਪਰੇਸ਼ਨ ਕਾਹਦਾ ਹੋਇਆ?
ਬੱਚੇ ਦਾ ਪ੍ਰੈਗਨੈਂਟ ਸੀ, ਬੱਚਾ ਹੋਇਆ ਵਾ ਛੋਟਾ ਜਿਹਾ।
ਮੇਰਾ ਨਾਮ ਸੰਦੀਪ ਜੋ।
ਦੱਸੋ ਇਹ ਕੀ ਸਾਰੀ ਘਟਨਾ ਵਾਪਰੀ, ਕਿਉਂ?
ਕੀ ਲੱਗਦੀ ਸੀ ਕੁੜੀ ਤੁਹਾਡੀ?
ਕੁੜੀ ਮੇਰੀ ਨੌਂ ਸੀ ਜੀ, ਮੇਰੀ ਬੇਟੀ ਸੀ ਜੀ।
ਕੀ ਗੱਲ ਹੋਈ ਸਾਰੀ?
ਹਾਂਜੀ, ਨੌਂ ਨਹੀਂ ਮੇਰੀ।
ਕੀ ਗੱਲ ਹੋਈ ਸਾਰੀ ਦੱਸੋ।
ਹਾਂਜੀ, ਆਪਾਂ ਨਾ ਤਿੰਨ ਦਿਨ ਪਹਿਲਾਂ ਇੱਥੇ ਦਾਖਲ ਕਰਾਇਆ ਵਾ ਆਪਣੇ ਅਕਾਲ ਹਸਪੀਟਲ, ਤੇ ਨਾਲ ਹੀ ਮੈਂ ਆਖਿਆ ਵੀ ਚਲੋ ਵੀ ਆਪਾਂ ਸਰਕਾਰੀ ਨਹੀਂ ਚਲੋ ਕਰਾਉਣਾ, ਵੀ ਆਪਾਂ ਪੈਸੇ ਖਰਚ ਲਾਂਗੇ ਤੇ ਸਾਡੇ ਵੀ ਧੀ ਜਿਹੜੀ ਆ ਸੌਖੀ ਰਵੇ।
ਕਿੱਥੇ?
ਇਹਨਾਂ ਚਲੋ ਆਪਰੇਸ਼ਨ ਕੀਤਾ ਵਾ, ਠੀਕ ਆ, ਤੇ ਬੱਚਾ ਹੋ ਗਿਆ ਸਾਡਾ ਲੜਕਾ, ਤੇ ਉਹਨੂੰ ਆਪਾਂ ਲੈ ਗਏ ਆ ਆ ਸੁੱਖ ਸਰਬ ਸੁੱਖ, ਤੇ ਉੱਥੇ ਆਪਾਂ ਬਾਅਦ ਚ ਉਹ ਦੋ ਦਿਨ ਉੱਥੇ ਰਿਹਾ ਵਾ। ਤੇ ਮੁੜ ਕੇ ਕੱਲ ਨਾ ਕੁੜੀ ਬੜੀ ਢਿੱਲੀ ਜੀ ਲੱਗਣ ਦੀ ਰਾਤ ਦੀ, ਤੇ ਉਹਦੇ ਲੱਤਾਂ 'ਚ ਵੀ ਜਾਨ ਹੈ ਨਹੀਂ। ਮੈਂ ਰਾਤ ਦੀ ਕਹਿ ਕੇ ਗਿਆ ਇੱਕ ਵਜੇ, ਬਾਅਦ 'ਚ ਆਪਾਂ ਚੱਲ ਗਏ ਥੋੜਾ, ਤੇ ਮੁੰਡੇ ਨੇ ਪੰਜ ਵਜੇ ਫੋਨ ਕੀਤਾ, ਆਪਾਂ ਪੰਦਰਾਂ ਮਿੰਟਾਂ 'ਚ ਅਹਿਮਦਾਬਾਦੋਂ ਆ ਗਏ। ਤੇ ਮੈਡਮ ਨੂੰ ਮੈਂ ਫੋਨ ਮੈਂ ਮੈਡਮ ਨੂੰ ਥੱਲੇ ਬੁਲਾਇਆ ਕੁੜੀ ਦੇ, ਮੈਂ ਕਿਹਾ ਜਿੱਦਾਂ ਜਾਨ ਮੁੱਕ ਰਹੀ ਹੈ, ਇਹਨੂੰ ਵੇਖੋ ਮਾੜਾ ਜਿਹਾ। ਤੇ ਮੈਂ ਕਿਹਾ ਕੁੜੀ ਢਿੱਲੀ ਹੈ, ਤੇ ਆਣ ਕੇ ਤੇ ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹਨੇ ਮੁੜ ਕੇ ਆਣ ਕੇ ਕੋਈ ਟੀਕਾ ਜਿਹਾ ਸੀ ਤੇ ਉਹ ਪਤਾ ਨਹੀਂ ਹੁਣ ਅੰਦਰ ਸਾਨੂੰ ਤੇ ਬਾਹਰ ਘੱਲਤਾ, ਲਾਇਆ ਕਿ ਨਹੀਂ ਲਾਇਆ। ਉਹ ਮੁੜ ਕੇ ਝੱਟ ਹੀ ਏਦਾਂ ਅੰਦਰ ਹੀ ਗਏ ਤੇ ਕੁੜੀ ਤੇ ਸਿਰ ਸੁੱਟ ਕੇ ਬੈਠੀ। ਆਪਾਂ ਦਵਾ ਦਵ ਇਹਨਾਂ ਪੈਰ ਪੂਰ ਝੱਸੇ ਉਹਨੂੰ, ਮੈਂ ਮੈਡਮ ਨੂੰ ਬੁਲਾਇਆ, ਲੱਗੇ ਰਹੇ ਅੱਧਾ ਕੁ ਘੰਟਾ ਦੱਬਣ ਦੁੱਬਣ, ਮੁੜ ਕੇ ਸਰਵ ਸੁੱਖ ਭੇਜਤਾ, ਉਹਨਾਂ ਨੂੰ ਜਵਾਬ ਦੇਤਾ ਵੀ ਕੁੜੀ ਹੈ ਨਹੀਂ ਜੋ। ਕੁੜੀ ਚੰਗੀ ਰਾਤੀ ਚੰਗੀ ਭਲੀ ਆ।
ਤੁਹਾਨੂੰ ਕੀ ਲੱਗਦਾ?
ਹੁਣ ਇਹ ਹਾਂਜੀ, ਇਹਨਾਂ ਨੇ ਹੁਣ ਗਲਤ ਕੰਮ ਕੋਈ ਕੀਤਾ ਤਾਂ ਹੀ ਆ, ਆਪਾਂ ਤੇ ਨਹੀਂ ਤੇ ਆਪਰੇਸ਼ਨ ਅੱਗੇ ਵੀ ਲੋਕੀ ਕਰਾ। ਹਾਂਜੀ, ਅਸੀਂ ਆਨੇ ਸਾਨੂੰ ਇਨਸਾਫ ਮਿਲੇ।
ਅੱਜ ਮੈਨੂੰ ਇਤਲਾਹ ਮਿਲੀ ਸੀ ਵੀ ਕੋਈ ਲੜਕੀ ਰੋਜੀ ਆ, ਰੋਜੀ ਪਤਨੀ ਸੂਰਜ ਮਸੀਹ ਵਾਸੀ ਅਹਿਮਦਾਬਾਦ, ਜਿਹਦੀ ਕਾਲ ਹਸਪੀਟਲ ਮੌਤ ਹੋ ਗਈ ਆ। ਉਹ ਮੈਂ ਇੱਥੋਂ ਇੱਥੋਂ ਆਣ ਕੇ ਪਤਾ ਕੀਤਾ ਹਸਪੀਟਲੋਂ, ਜਿਨ੍ਹਾਂ ਦੱਸਿਆ ਵੀ ਇੱਕੀ ਤਰੀਕ ਨੂੰ ਐਡਮਿਟ ਹੋਈ ਸੀ, ਬਾਈ ਨੂੰ ਇਹਦੇ ਬੱਚਾ ਹੋਇਆ ਆਪਰੇਟ ਨਾਲ ਤੇ ਅੱਜ ਸੁਬਾਹ ਦੀ ਡੈਥ ਹੋ ਗਈ ਆ। ਜਿਹੜੇ ਉਹਦੇ ਪਰਿਵਾਰਕ ਮੈਂਬਰ ਨੇ ਰੋਜੀ ਦੇ, ਉਹ ਇਹ ਇਲਜ਼ਾਮ ਲਾਉਂਦੇ ਨੇ ਕਿ ਕਾਸ ਹਸਪੀਟਲ ਦੇ ਡਾਕਟਰਾਂ ਦੀ ਅਣਗਹਿਲੀ ਕਰਕੇ ਮੌਤ ਹੋਈ ਹੈ। ਉਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਆਪਣਾ ਬਿਆਨ ਲਿਖਾਓ, ਅਸੀਂ ਇਹਦਾ ਪੋਸਟਮਾਰਟਮ ਕਰਾਉਂਦੇ ਆ, ਬੋਰਡ ਬਣਾ ਕੇ ਪੋਸਟਮਾਰਟਮ ਦੌਰਾਨ ਜੇ ਉਹ ਆ ਜਾਏਗਾ ਵੀ ਕਿਹੜੇ ਕਿਹੜੇ ਕਾਰਨਾਂ ਕਰਕੇ ਮੌਤ ਹੋਈ ਹੈ ਤੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਏ। ਇਹ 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 ਗੱਲਾਂ ਤੇ ਸਾਰੀਆਂ ਪੋਸਟਮਾਰਟਮ ਹੋਣ ਤੋਂ ਬਾਅਦ ਸਾਹਮਣੇ ਆ ਜਾਣਗੀਆਂ ਨਾ ਕਿ ਇਹਨਾਂ ਦੀ ਅਣਗਹਿਲੀ ਨਾਲ ਮੌਤ ਹੋਈ ਹੈ, ਕਿਸ ਕਿਹਦੇ ਕਰਕੇ ਹੋਈ।